ਖਾਸ ਕਰਕੇ ਸਾਡੇ ਘਨੌਰ ਸਨੌਰ 'ਚ ਹਰ ਵਰਕਰ ਨਾਲ ਪੂਰੇ ਤਾਲਮੇਲ ਨਾਲ ਆਵਾਜ਼ੇ ਪੰਜਾਬ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਸਰਦਾਰ ਤਜਿੰਦਰਪਾਲ ਸਿੰਘ ਸੰਧੂ ਸਾਹਿਬ, ਸਰਦਾਰ ਲਾਲ ਸਿੰਘ ਮਰਦਾਂਪੁਰ ਜੀ, ਸਰਦਾਰ ਕਮਲਦੀਪ ਸਿੰਘ ਢੰਡਾ ਜੀ, ਸਾਰੇ ਹੀ ਸਟੇਜ ਤੇ ਜੋ ਬਿਰਾਜਮਾਨ, ਗੱਜ ਵੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਬੋਲਣ ਵਾਲੇ ਬੁਲਾਰਿਆਂ ਨੇ ਬੜੇ ਵਿਸਥਾਰ 'ਚ ਤੁਹਾਨੂੰ ਦੱਸਿਆ ਕਿ ਅੱਜ ਇੱਥੇ ਇਕੱਠੇ ਹੋਣ ਦਾ ਆਪਣਾ ਕਾਰਨ ਕੀ ਆ, ਮਨੋਰਥ ਕੀ ਆ। ਮੈਂ ਤੁਹਾਨੂੰ ਇੰਨੀ ਕੁ ਗੱਲਾਂ ਕਹਿਣਾ ਕਿ ਹੋ ਸਕਦਾ ਜੇ ਇਹ ਗੱਲ ਪਰਮਾਤਮਾ ਕਰਦਾ, ਪਰਮਾਤਮਾ ਹੀ ਆ, ਬੰਦੇ ਦੇ ਹੱਥ ਵੱਸ ਕੁਝ ਨਹੀਂ ਹੁੰਦਾ। ਜੇ ਕਿਤੇ ਗੱਲ ਪਹਿਲਾਂ ਜਦੋਂ ਝੁੰਦਾ ਸਾਹਿਬ ਦੀ ਕਮੇਟੀ ਬਣੀ ਸੀ, ਉਦੋਂ ਗੱਲ ਸਾਰੇ ਲੀਡਰਸ਼ਿਪ ਸਾਰੀ ਉਸ ਟੀਮ ਦੀ ਰਿਪੋਰਟ ਨੂੰ ਮੰਨ ਕੇ, ਕਿਉਂਕਿ ਸੰਗਤ ਦੀ ਆਵਾਜ਼ ਵਿੱਚ ਸੰਗਤ ਹਰ ਪ੍ਰਭ ਵਸੈ ਜੀਓ, ਜੋ ਸੰਗਤ ਨੇ ਕਿਹਾ ਸੀ, ਜੋ ਸੰਗਤ ਦੀ ਭਾਵਨਾ ਸੀ, ਉਹ ਗੱਲ ਹੋ ਜਾਂਦੀ। ਅੱਜ ਇਹ ਸ਼ਾਇਦ ਇਸ ਤਰ੍ਹਾਂ ਦਾ ਮਾਹੌਲ ਨਾ ਸਿਰਜਣਾ ਪੈਂਦਾ, ਪਰ ਪਰਮਾਤਮਾ ਦੀ ਮਰਜ਼ੀ ਇਹੀ ਸੀ। ਅਸਲ 'ਚ ਕਈ ਨਕਾਬ ਵੀ ਜਿਹੜੇ ਚਿਹਰਿਆਂ ਦੇ, ਉਹ ਵੀ ਉਤਰਨੇ ਜ਼ਰੂਰੀ ਹੁੰਦੇ ਨੇ ਸਮੇਂ ਦੇ ਨਾਲ। ਸੋ ਜੋ ਸਾਰਾ ਘਟਨਾਕ੍ਰਮ ਹੋਇਆ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਕਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ 'ਚ ਜਦੋਂ ਦੋ ਹਜ਼ਾਰ ਚੌਵੀ ਦੀ ਪਾਰਲੀਮੈਂਟ ਦੀ ਚੋਣ ਬੁਰੀ ਤਰ੍ਹਾਂ ਆਪਾਂ ਹਾਰੇ, ਭਾਵੇਂ ਸਤਾਰਾਂ ਤੋਂ ਹਾਰਦੇ ਆ ਰਹੇ ਸੀ, ਪਰ ਚੌਵੀ ਚ ਆ ਕੇ ਤਾਂ ਆਪਾਂ ਨੂੰ ਇਹ ਲੱਗਿਆ ਕਿ ਹੁਣ ਸੱਚਮੁੱਚ ਹੀ ਰੱਬ ਦੀ ਵਾਰ ਹੈ। ਤਾਂ ਕਈਆਂ ਦੀ ਜ਼ਮੀਰ ਜਾਗੀ, ਜਿਹਦੇ ਚ ਅਸੀਂ ਵੀ ਆਪਣੇ ਆਪ ਨੂੰ ਇਹ ਸਮਝਦੇ ਹਾਂ ਕਿ ਪ੍ਰਮਾਤਮਾ ਨੇ ਸਿਰ ਤੇ ਹੱਥ ਰੱਖਿਆ ਕਿ ਅਸੀਂ ਉੱਧਰ ਖੜਨ ਦੀ ਬਜਾਏ ਇਸ ਪਾਸੇ ਖੜ ਗਏ, ਜਾਂ ਗੁਰੂ ਨੇ ਮੱਤ ਇਹੋ ਜਿਹੀ ਦੇ ਦਿੱਤੀ ਕਿ ਅਸੀਂ ਉੱਧਰ ਖੜ ਗਏ ਜਿੱਥੇ ਜਿਹੜੇ ਜਾ ਕੇ ਅਕਾਲ ਤਖਤ ਸਾਹਿਬ ਦੇ ਸਾਹਮਣੇ ਚਰਨਾਂ 'ਚ ਢਹਿ ਪਵੇ, ਅਰਦਾਸ ਕੀਤੀ। ਫਿਰ ਦੋ ਤਰੀਕ ਦਾ ਸਾਰਾ ਘਟਨਾਕ੍ਰਮ ਸੰਗਤ ਨੇ ਦੇਖਿਆ ਵੀ ਕਿਵੇਂ ਵਾਪਰਿਆ। ਅਸਲ 'ਚ ਸਾਰੀ ਪ੍ਰਮਾਤਮਾ ਦੀ ਮਰਜ਼ੀ ਸੀ। ਤੁਸੀਂ ਇਹ ਦੇਖੋ, ਰਾਤ ਇੱਕ ਵੱਡਾ ਲੀਡਰ ਜੋ ਬਾਦਲ ਧੜੇ ਦਾ ਮੇਰੇ ਨਾਲ ਟੈਲੀਫੋਨ ਤੇ WhatsApp ਤੇ ਗੱਲ ਕਰ ਰਿਹਾ ਸੀ, ਕਹਿੰਦਾ ਜੀ ਵੀ ਤੁਸੀਂ ਵੀ ਵਿੱਚ ਹੀ ਸੀ। ਮੈਂ ਕਿਹਾ ਵੀ ਨਾ ਤਾਂ ਤੁਸੀਂ ਗੁਰਬਾਣੀ ਪੜ੍ਹਦੇ, ਨਾ ਕਦੇ ਇਤਿਹਾਸ ਪੜ੍ਹਿਆ, ਪਤਾ ਤੁਹਾਨੂੰ ਹੈ ਨਹੀਂ ਕਿ ਜ਼ਰੂਰੀ ਨਹੀਂ ਹੁੰਦਾ ਵੀ ਬੰਦਾ ਵਿੱਚ ਹੋਵੇ, ਵਿੱਚ ਰਹਿ ਕੇ ਵੀ ਸ਼ਾਇਦ। ਮੈਂ ਕਿਹਾ ਵੀ ਚਲੋ ਸਾਨੂੰ ਤਾਂ ਅਸੀਂ ਮੰਨਦੇ ਹਾਂ ਵੀ ਵਿੱਚ ਰਹਿ ਕੇ ਸਾਨੂੰ ਫੇਰ ਸਾਡੀ ਜ਼ਮੀਰ ਨੇ ਹਲੂਣਾ ਦਿੱਤਾ ਕਿ ਸਾਨੂੰ ਗੁਰੂ ਦੇ ਚਰਨਾਂ 'ਚ ਢਹਿ ਪੈਣਾ ਚਾਹੀਦਾ, ਪਰ ਤੁਸੀਂ ਦੱਸੋ ਤੁਹਾਡਾ ਹਾਲ ਕੀ ਹੋਊਗਾ? ਤੁਸੀਂ ਗੁਰੂ ਸਾਹਮਣੇ ਸਾਰਾ ਕੁਝ ਮੰਨ ਕੇ, ਸਾਰੀਆਂ ਗਲਤੀਆਂ ਮੰਨ ਕੇ, ਸਜ਼ਾ ਭੁਗਤ ਕੇ ਸੱਤ ਅੱਠ ਦਿਨਾਂ ਬਾਅਦ ਜਾ ਕੇ ਫੇਰ ਲਲਕਾਰਾ ਮਾਰਤਾ ਕਿ ਮੈਂ ਤਾਂ ਜੀ ਵੈਸੇ ਹੀ ਹਾਂ ਹਾਂ ਕਹੀ ਗਿਆ। ਮੈਂ ਤੁਹਾਨੂੰ ਕੌਣ ਬਚਾਊਗਾ?
ਖਾਣਾ ਪੀਣਾ ਹੱਸਣਾ ਸੌਣਾ ਵਿਸਰ ਗਿਆ ਹੈ ਮਰਨਾ ਮਰਨਾ। ਮੈਂ ਕਿਹਾ ਤੁਸੀਂ ਵਿਸਾਰਤਾ, ਤੁਹਾਨੂੰ ਤਾਂ ਆਹ ਚੀਜ਼ਾਂ ਰਹਿ ਗਈਆਂ ਕਿ ਅਸੀਂ ਬਸ ਆਪਣਾ ਨਾਅਰੇ ਮਾਰ ਲਈਏ। ਆ ਨਾਅਰਿਆਂ ਤੋਂ ਯਾਦ ਆ ਗਿਆ, ਕੱਲ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਵਿੱਚ ਇੱਕ ਮੀਟਿੰਗ ਹੋ ਰਹੀ ਸੀ ਇਹਨਾਂ ਦੀ, ਉੱਥੇ ਬੈਠੇ ਸੀ ਚਲੋ ਪੰਜਾਹ ਸੱਠ ਬੰਦੇ ਜਿੰਨੇ ਹੈਗੇ ਸੀ। ਐਸਜੀਪੀਸੀ ਦੇ ਐਗਜ਼ੈਕਟਿਵ ਮੈਂਬਰ ਗੁਰੂ, ਆਪਾਂ ਵੀ ਗੁਰੂ ਘਰ 'ਚ ਬੈਠੇ ਆ, ਭਾਵੇਂ ਆਪਾਂ ਸਟੈਂਡ ਵਾਲੀ ਜਗ੍ਹਾ 'ਚ ਬੈਠੇ ਆ, ਪਰ ਆਪਾਂ ਬਾਉਂਡਰੀ ਦੇ ਅੰਦਰ ਬੈਠੇ ਆ, ਕਿਸੇ ਦੀ ਜ਼ਰੂਰਤ ਨਹੀਂ ਇੱਥੇ। ਮਨ ਕਿਸੇ ਦਾ ਇਹੋ ਜਿਹਾ ਗੁਰੂ ਤੋਂ ਬੇਮੁਖ ਨਹੀਂ ਹੋਇਆ ਹੋਊਗਾ ਕਿ ਕਿਸੇ ਲੀਡਰ ਸਾਹਿਬਾਨ ਆਏ ਵੀ ਨੇ ਕਿ ਕਿਸੇ ਦੀ ਆਉਣ ਦੀ ਖੁਸ਼ੀ 'ਚ ਕਿਸੇ ਦਾ ਨਾਂ ਦਾ ਜਿੰਦਾਬਾਦ ਦਾ ਕੋਈ ਆਪਾਂ ਨਾਅਰਾ ਲਾ ਦਈਏ। ਸਟੇਜ ਤੋਂ ਤਾਂ ਜਿਹੜਾ ਲਾਇਆ ਗਿਆ ਲਾਇਆ ਗਿਆ। ਮੈਂ ਇਹ ਨਹੀਂ ਵੀ ਮੈਂ ਸਟੇਜ ਤੋਂ ਬੋਲਣ ਵਾਲੇ ਨੂੰ ਕੋਈ ਬਰੀ ਕਰ ਰਿਹਾ। ਸਟੇਜ ਤੋਂ ਬੋਲਣ ਵਾਲਾ ਕਈ ਵਾਰ ਬੰਦਾ ਭਾਵੁਕ ਹੋ ਕੇ ਜਾਂ ਅਨਭੋਲਪਣੇ 'ਚ ਜਾਂ ਕਿਸੇ ਤਰ੍ਹਾਂ ਉਹਨੇ ਤਾਂ ਗੱਲ ਕਹਿਤੀ, ਪਰ ਜਿਹੜੇ ਥੱਲੇ ਪੱਗਾਂ 'ਚ ਸਿਰ ਫਸਾਈ ਬੈਠੇ ਸੀ ਨਾ ਪੰਜਾਹ ਇਕਵੰਜਾ ਬੰਦੇ, ਕਿਸੇ ਇੱਕ ਦੀ ਜ਼ਮੀਰ ਨਹੀਂ ਜਾਗੀ ਕਿ ਉੱਠ ਕੇ ਇਹ ਗੱਲ ਕਹਿ ਦਿੰਦੇ ਕਿ ਭਈ ਇਹ ਗਲਤ ਹੋਇਆ। ਉੱਥੇ ਨਾਅਰਾ ਲੱਗਿਆ ਐਨ ਕੇ ਸ਼ਰਮਾ ਜੀ ਜਿੰਦਾਬਾਦ। ਗੁਰੂ ਤੇਗ ਬਹਾਦਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਦੇ ਅੰਦਰ। ਫੇਰ ਥੱਲੇ ਥੋੜੀ ਜਿਹੀ ਕੁਸਰ ਮੁਸਰ ਥੋੜੀ ਜਿਹੀ ਹੋਈ, ਜ਼ਿਆਦਾ ਨਹੀਂ ਹੋਈ, ਕਿਉਂਕਿ ਉਹ ਜ਼ਮੀਰ ਦੇ ਮਰੇ ਹੋਏ ਲੋਕ ਨੇ, ਮਰੀਆਂ ਜ਼ਮੀਰਾਂ। ਆਪਣੇ ਆਪ ਨੂੰ ਦੋ ਤਿੰਨ ਤਾਂ ਇਹੋ ਜਿਹੇ ਵਿੱਚ ਬੈਠੇ ਸੀ, ਨਾਂ ਨਹੀਂ ਮੈਂ ਲੈਂਦਾ, ਜੇ ਕਦੇ ਲੋੜ ਪਈ ਤਾਂ ਲਵਾਂਗਾ ਵੀ। ਉਹ ਦੋ ਤਿੰਨ ਤਾਂ ਇਹੋ ਜਿਹੇ ਨੇ ਜਿਹੜੇ ਇਹ ਸਮਝਦੇ ਨੇ ਕਿ ਗੁਰੂ ਸਾਹਿਬ ਨੇ ਗੁਰਬਾਣੀ ਸਾਡੇ ਨਾਲ ਸਲਾਹ ਕਰਕੇ ਲਿਖੀ ਆ। ਆ ਹੈਗੇ ਨੇ ਸਨੌਰ ਹਲਕੇ ਦੇ, ਸਮਝ ਵੀ ਗਏ ਹੋਣਗੇ, ਉਹ ਵੀ ਵਿੱਚ ਬੈਠੇ ਸੀ। ਤੇ ਦੂਜੇ ਉਸ ਤੋਂ ਬਾਅਦ ਫਿਰ ਸ਼੍ਰੋਮਣੀ ਅਕਾਲੀ ਦਲ ਦਾ ਨਾਅਰਾ ਲਾਇਆ। ਚਲੋ ਪਾਰਟੀਆਂ ਦੇ ਨਾਅਰੇ ਲੱਗ ਸਕਦੇ ਨੇ, ਬੋਲੇ ਸੋ ਨਿਹਾਲ ਦੇ ਜੈਕਾਰੇ ਲੱਗ ਸਕਦੇ ਨੇ, ਜਾਂ ਗੁਰੂ ਘਰ ਦੇ ਅੰਦਰ ਜਿਨ੍ਹਾਂ ਨੇ ਕੌਮ ਲਈ ਘਾਲਣਾ ਘਾਲੀ, ਸ਼ਹੀਦ ਹੋਏ ਕੌਮ ਦੀ ਖਾਤਰ, ਆਪਣਾ ਬੰਦ ਬੰਦ ਕਟਾਇਆ, ਉਹਨਾਂ ਦੇ ਨਾਅਰੇ ਲੱਗ ਸਕਦੇ ਨੇ, ਪਰ ਕਿਸੇ ਇਹੋ ਜਿਹੇ ਵਿਅਕਤੀ ਦੇ ਨਾਅਰੇ ਨਹੀਂ ਲੱਗ ਸਕਦੇ ਜਿਹਦੇ ਨਾਲ ਪੂਰਨ ਗੁਰਸਿੱਖ ਵੀ ਨਾ ਹੋਵੇ। ਤੇ ਇਹੋ ਜਿਹੇ ਲੋਕਾਂ ਦਾ ਆਪਾਂ, ਮੈਂ ਉਹਨਾਂ ਨੂੰ ਕਿਹਾ ਵੀ ਤੁਹਾਨੂੰ ਤਾਂ ਰੱਬ ਨੇ ਮੱਤ ਮਾਰਤੀ, ਤੁਸੀਂ ਹੋਰ ਥੱਲੇ ਤੋਂ ਥੱਲੇ ਥੱਲੇ ਤੋਂ ਥੱਲੇ ਗਰਸਦੇ ਜਾ ਰਹੇ ਹੋ, ਤੁਹਾਨੂੰ ਪਤਾ ਨਹੀਂ ਲੱਗ ਰਿਹਾ। ਸੋ ਮੈਂ ਉਹਨਾਂ ਲੋਕਾਂ ਦਾ ਆਪਾਂ ਚਲੋ ਬਾਹਲਾ ਧਿਆਨ ਨਾ ਕਰੀਏ, ਆਪਾਂ ਗੁਰੂ ਨੇ ਮੱਤ ਬਖਸ਼ੀ, ਆਪਾਂ ਸਿੱਧੇ ਰਸਤੇ ਤੁਰੀਏ। ਜੇ ਮਾਰਗ ਗੁਰੂ ਨੇ ਦੱਸਿਆ ਕਿ ਆਪਾਂ ਸ਼੍ਰੋਮਣੀ ਅਕਾਲੀ ਦਲ ਦੀ ਮੁੜ ਸੁਰਜੀਤੀ ਲਈ ਜੋ ਅਕਾਲ ਤਖਤ ਸਾਹਿਬ ਤੋਂ ਹੁਕਮ ਹੋਇਆ, ਉਸ ਹੁਕਮ ਨੂੰ ਸਿਰ ਝੁਕਾਉਂਦੇ ਹੋਏ ਆਪਾਂ ਸਾਰੇ ਜਿਹੜੇ ਤੁਸੀਂ ਡੈਲੀਗੇਟ ਸਾਹਿਬਾਨ, ਸਰਕਲਾਂ ਦੇ ਪ੍ਰਧਾਨ ਸਾਹਿਬਾਨ ਸਾਰੇ ਇੱਥੇ ਆਏ ਹੋ, ਸਾਰਿਆਂ ਦਾ ਮੈਂ ਜੀ ਆਇਆਂ ਕਹਿੰਦਾ, ਲੀਡਰਸ਼ਿਪ ਦਾ ਵੀ ਧੰਨਵਾਦ। ਕਿਸੇ ਦੇ ਹੱਥ ਨਹੀਂ ਆ ਜਿਹੜੇ ਹੁਣ ਬਾਨਵੇਂ ਜਿੱਤੇ ਨੇ, ਇਹਨਾਂ 'ਚੋਂ ਕੋਈ ਦੇਖਣ ਲੱਗਦਾ ਸੀ ਵੀ ਕਦੇ ਕੋਈ ਇਹਨਾਂ 'ਚੋਂ ਮੰਤਰੀ ਜਾਂ ਐਮਐਲਏ ਜਾਂ ਮੁੱਖ ਮੰਤਰੀ ਬਣ ਜਾਊਗਾ? ਸੋ ਇਹ ਅਕਾਲ ਪੁਰਖ ਦੇ ਹੱਥ ਹੈ। ਆਪਾਂ ਸੱਚੇ ਰਾਹ ਚੱਲਾਂਗੇ ਤਾਂ ਸਾਰਾ ਕੁਝ ਹੋਏਗਾ, ਨਹੀਂ ਕੌਮ ਦੀ ਖਾਤਰ ਲੜ ਮਰਨ ਲਈ ਤਿਆਰ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।